ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ ਤੇ ਹੱਸਦੇ ਵਸਦੇ ਰੱਖਣ ਜੀ। ਇਹ ਹੈ ਜੀ ਸਵੇਰ ਦਾ ਟਾਈਮ। ਇਹ ਆਪਾਂ ਬਾਹਰਲੇ ਬਾਥਰੂਮ ਸਾਫ਼ ਕਰ ਰਹੇ ਸੀ। ਧੁੱਪ ਕਰਕੇ ਗਰਮੀ ਤਾਂ ਬਹੁਤ ਹੋ ਜਾਂਦੀ ਹੈ ਜੀ, ਪਰ ਅੱਜ ਹਵਾ ਬਹੁਤ ਵਧੀਆ ਚੱਲ ਰਹੀ ਸੀ ਤੇ ਇੱਥੇ ਛਾਂ ਵੀ ਸੀਗੀ ਅਮਰੂਦ ਦੀ ਆਪਣੇ, ਬਹੁਤ ਵਧੀਆ ਹਵਾ ਲੱਗ ਰਹੀ ਸੀ ਇੱਥੇ। ਇੱਧਰਲੀ ਸਾਈਡ ਛਾਂ 'ਚ ਜੀ, ਇੱਧਰ ਨੂੰ ਹੋਰ ਵੀ ਹਵਾ ਕਰਕੇ ਐ ਮਨ ਲੱਗਦਾ ਸੀ ਵੀ ਇੱਧਰ ਹੀ ਕੰਮ ਹੋਣ ਸਾਰੇ ਤਾਂ ਇੱਥੇ ਹੀ ਕਰੀਏ। ਉੱਧਰ ਵਿਹੜੇ 'ਚ ਸਾਰੇ ਧੁੱਪ ਹੈ, ਉੱਧਰ ਕੰਮ ਕਰਨ ਨੂੰ ਜੀ ਨਹੀਂ ਕਰਦਾ। ਇਹ ਅੰਦਰੋਂ ਆਪਾਂ ਦੋਨੇ ਧੋ ਲਏ ਨੇ ਜੀ। ਇਹਨੂੰ ਗਿੱਲਾ ਕਰਤਾ ਥੋੜ੍ਹਾ ਜਿਹਾ ਆਪਾਂ ਵਾਸ਼ ਬੇਸਿਨ ਨੂੰ, ਫਿਰ ਹਾਰਪਿਕ ਨਾਲ ਧੋਵਾਂਗੇ। ਪਹਿਲਾਂ ਨੀਚੋਂ ਫਰਸ਼ ਧੋ ਦਿੰਨੇ ਆ। ਇਹ ਕਈ ਦਿਨਾਂ ਬਾਅਦ ਧੋਣੇ ਹੁੰਦੇ ਆ ਜੀ ਆਪਾਂ, ਹਫ਼ਤੇ ਕੁ ਬਾਅਦ। ਘੱਟ ਯੂਜ ਹੁੰਦੇ ਨੇ ਜੀ ਇਹ। ਗਰਦ ਵਗੈਰਾ ਆ ਜਾਂਦੀ ਹੈ ਜੀ ਬਾਹਰ ਕਰਕੇ ਇੱਥੇ, ਪਾਣੀ ਨਾਲ ਉਹ ਸਾਫ਼ ਹੋ ਜਾਂਦੀ ਹੈ। ਵਾਸ਼ ਬੇਸਿਨ ਆਪਾਂ ਹਾਰਪਿਕ ਨਾਲ ਸਾਫ਼ ਕਰ ਦਾਂਗੇ। ਗਰਮੀ ਦੇ ਵਿੱਚ ਤਾਂ ਬਾਹਰ ਹੀ ਕੰਮ ਕਰਨੇ ਹੋਣ ਜੀ ਤਾਂ ਇਹ ਛਾਂ ਹੋਵੇ ਫਿਰ ਬਹੁਤ ਵਧੀਆ ਲੱਗਦਾ ਜੀ, ਲੱਗਦਾ ਕੰਮ ਕਰਨ ਨੂੰ। ਧੁੱਪ 'ਚ ਤਾਂ ਜੀ ਇਹ ਨਹੀਂ ਕਰਦਾ, ਅੱਖਾਂ ਹੀ ਨਹੀਂ ਖੁੱਲ੍ਹਦੀਆਂ ਧੁੱਪ ਵੱਲ ਦੇਖ ਕੇ ਤਾਂ, ਇੰਨੀ ਤੇਜ਼ ਧੁੱਪ ਆਉਂਦੀ ਹੈ ਆਪਣੇ ਵਿਹੜੇ 'ਚ ਤਾਂ ਜੀ, ਸੁਸਤੀ ਪੈ ਜਾਂਦੀ ਹੈ ਧੁੱਪ 'ਚ ਜੀ। ਗਰਮੀ ਆਉਂਦੀ ਹੈ ਧੁੱਪੇ ਤਾਂ ਐਂ ਹੁੰਦਾ ਵੀ ਕੰਮ ਹੀ ਨਾ ਕਰੀਏ। ਇੱਕ ਗਰਮੀ ਕਰਕੇ ਹੁਣ ਜਲਦੀ ਕੰਮ ਕਰਨੇ ਪੈਂਦੇ ਨੇ ਜੀ, ਜੇ ਦਿਨ ਨੂੰ ਕਰਦੇ ਫਿਰ ਗਰਮੀ ਹੋ ਜਾਂਦੀ ਹੈ ਜ਼ਿਆਦਾ, ਫਿਰ ਵੀ ਦਿਲ ਨਹੀਂ ਕਰਦਾ ਕੰਮ ਕਰਨ ਨੂੰ। ਇਹ ਆਪਾਂ ਸਾਰੇ ਪਾਣੀ ਪਾ ਕੇ ਰੜਕਾ ਫੇਰ ਦਾਂਗੇ ਚੰਗੀ ਤਰ੍ਹਾਂ। ਇਹ ਹੁਣ ਵਾਸ਼ ਬੇਸਿਨ ਸਾਫ਼ ਕਰ ਦਾਂਗੇ ਜੀ, ਹਾਰਪਿਕ ਨਾਲ ਕਰ ਦਾਂਗੇ ਇਹਨੂੰ ਆਪਾਂ। ਇੱਥੇ ਸਪੰਜ ਰੱਖੀ ਹੋਈ ਹੈ ਨਾਲ ਜੀ ਆਪਣੀ, ਉਹਦੇ ਨਾਲ ਰਗੜ ਦਾਂਗੇ ਚੰਗੀ ਤਰ੍ਹਾਂ ਇਹਨੂੰ, ਸਾਫ਼ ਹੋ ਜਾਊਗਾ ਬਿਲਕੁਲ। ਇਹ ਟੂਟੀ ਥੋੜ੍ਹੀ ਜਿਹੀ ਲੀਕ ਹੈ ਇੱਥੇ ਵਾਲੀ ਆਪਣੀ, ਹਰ ਟਾਈਮ ਪਾਣੀ ਡੁੱਲਣ ਕਰਕੇ ਥੋੜ੍ਹਾ ਜਿਹਾ ਵਿੱਚੋਂ ਖਰਾਬ ਹੋ ਜਾਂਦਾ ਹੈ, ਉਹਨੂੰ ਰਗੜਨਾ ਪੈਂਦਾ ਫਿਰ ਚੰਗੀ ਤਰ੍ਹਾਂ।
ਛੋਟੇ ਛੋਟੇ ਕੰਮ ਸਾਰਾ ਦਿਨ ਹੀ ਹੋ ਜਾਂਦੇ ਨੇ ਜੀ, ਇੱਧਰੋਂ ਕਰ ਲਾ, ਉੱਧਰੋਂ ਕਰ ਲੈ। ਜੇ ਆਪਾਂ ਕੰਮ ਕਰਨੇ ਨਹੀਂ ਤਾਂ ਸਾਰਾ ਦਿਨ ਨਹੀਂ ਮੁੱਕਦੇ, ਜੇ ਨਹੀਂ ਕਰਨੇ ਜੀ ਜਿਹਨੇ ਤਾਂ ਸਾਰਾ ਦਿਨ ਬੈਠ ਕੇ ਵੀ ਸਰ ਜਾਂਦਾ। ਪਰ ਜਿਹਨੇ ਕਰਨੇ ਆ ਤਾਂ ਉਹ ਕਰਨੇ ਪੈਂਦੇ ਨੇ ਜੀ, ਸਾਰਾ ਦਿਨ ਨਹੀਂ ਮੁੱਕਦੇ ਹੈਗੇ ਜੇ ਕਰੀਏ ਕੰਮ ਆਪਾਂ ਘਰ ਦੇ। ਰਸੋਈ ਦੇ ਬਹੁਤ ਕੰਮ ਹੋ ਜਾਂਦੇ ਨੇ ਨਿੱਕੇ ਨਿੱਕੇ, ਜਿਹੜੇ ਨਾਲੇ ਗਿਣਤੀ 'ਚ ਨਹੀਂ ਹੁੰਦੇ। ਲਓ ਜੀ, ਆਪਾਂ ਰਗੜ ਦਿੱਤਾ ਉਸ, ਹੁਣ ਆਪਾਂ ਪਾਣੀ ਪਾ ਕੇ ਧੋ ਕੇ ਸਾਫ਼ ਕਰ ਦਾਂਗੇ। ਦੁਬਾਰਾ ਇੱਕ ਵਾਰੀ ਫੇਰ ਫਰਸ਼ ਤੇ ਪਾਣੀ ਮਾਰ ਦਾਂਗੇ। ਡੇਲੀ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਵੀ ਨਵੀਂ ਵੀਡੀਓ ਲੈ ਕੇ ਆਈਏ, ਇੱਕੋ ਚੀਜ਼ ਨਾ ਦਿਖਾਈਏ ਆਪਾਂ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਜਿਹੜੇ ਭੈਣ ਭਰਾ ਫੁੱਲ ਵਾਚ ਕਰਦੇ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਦਿਨ ਨੂੰ ਤਾਂ ਬਹੁਤ ਗਰਮੀ ਹੋ ਗਈ ਸੀਗੀ ਜੀ, ਇੱਥੇ ਤਾਂ ਮੌਸਮ ਵਧੀਆ ਸੀ। ਦੁਪਹਿਰੇ ਬਾਅਦ ਜੀ ਗਰਮੀ ਹੋ ਗਈ ਸੀ ਜ਼ਿਆਦਾ। ਇਹ ਦੁਬਾਰਾ ਪਾਣੀ ਮਾਰ ਦਾਂਗੇ ਆਪਾਂ, ਪਹਿਲਾਂ ਧੋ ਦਿੱਤਾ ਇੱਕ ਵਾਰੀ ਤਾਂ। ਹੁਣ ਭਰਿੰਡਾਂ ਵੀ ਆਉਣ ਲੱਗ ਗਈਆਂ ਜੀ, ਇੱਥੇ ਭਰਿੰਡਾਂ ਵੀ ਫਿਰਦੀਆਂ ਸੀ, ਉਹਨਾਂ ਤੋਂ ਵੀ ਡਰ ਲੱਗਦਾ ਸੀ। ਅੱਜ ਕੱਲ੍ਹ ਇਹ ਵੀ ਬਹੁਤ ਆ ਜਾਂਦੀਆਂ ਨੇ। ਗੇਟ ਬੰਦ ਕਰਕੇ ਰੱਖਣੇ ਪੈਂਦੇ ਆ ਬਾਥਰੂਮਾਂ ਦੇ, ਨਹੀਂ ਅੰਦਰ ਸੱਤਾ ਲਾ ਲੈਂਦੀਆਂ ਨੇ ਜੀ, ਫਿਰ ਵੜਿਆ ਨਹੀਂ ਜਾਂਦਾ ਅੰਦਰ। ਉਸ ਤੋਂ ਬਾਅਦ ਇਹ ਲਾ ਰਹੇ ਸੀਗੇ ਜੀ ਆਪਾਂ ਪਾਣੀ ਬਾੜੀ ਨੂੰ। ਪਹਿਲਾਂ ਆਪਾਂ ਬਾਹਰਲੀ ਬਾੜੀ ਦੇ ਵਿੱਚ ਪਾਣੀ ਛੱਡਿਆ ਹੋਇਆ, ਲਸਣ ਨੂੰ ਆਪਾਂ ਸਾਰੇ ਲਾ ਦਿੱਤਾ ਪਾਣੀ। ਤੇ ਇੱਕ ਕਿਆਰੀ ਜਿਹੜੀ ਗੱਠਿਆਂ ਦੀ ਆਪਣੀ ਸਾਈਡ ਤੇ, ਉਹਦੇ ਵਿੱਚ ਛੱਡਿਆ ਹੋਇਆ। ਤੇ ਅਮਰੂਦ ਦੇ ਪੱਤੇ ਬਹੁਤ ਡਿੱਗਦੇ ਨੇ ਜੀ, ਅਮਰੂਦ ਆਪਣਾ ਇੱਥੇ ਠੰਡ ਦੇ ਵਿੱਚ ਇਹਦੇ ਪੱਤੇ ਨਹੀਂ ਝੜਦੇ ਹੈਗੇ, ਅੱਜ ਕੱਲ੍ਹ ਆ ਕੇ ਬਹੁਤ ਝੜਦੇ ਨੇ। ਤੇ ਹੁਣ ਨਾਲ ਦੀ ਨਾਲ ਨਵੇਂ ਵੀ ਕੱਢੂਗਾ ਤੇ ਪੱਤੇ ਵੀ ਝੜਦੇ ਨੇ, ਇਹ ਸਾਰੇ ਬਾਹਰ ਬਾੜੀ ਦੇ ਵਿੱਚ ਡਿੱਗਦੇ ਨੇ। ਇਹ ਆਪਣਾ ਜੀ ਅੰਬ ਤੇ ਕਿੰਨੂ ਦੇ ਅੰਬ ਬਾਹਰ ਲੱਗੇ ਹੋਏ ਨੇ। ਤੇ ਛੋਟੀ ਛੋਟੀਆਂ ਬੇਲਾਂ ਵੀ ਲਾਏ ਸੀਗੇ ਜੀ ਆਪਾਂ, ਕੱਕੜੀਆਂ ਦੇ, ਕੱਦੂਆਂ ਦੇ ਤੇ ਤੋਰੀਆਂ ਦੇ। ਇਹ ਬੇਲਾਂ ਹੋ ਗਈਆਂ ਛੋਟੀਆਂ ਛੋਟੀਆਂ। ਬਾਕੀ ਹਜੇ ਸਬਜ਼ੀਆਂ ਆਪਾਂ ਹੋਰ ਨਹੀਂ ਲਗਾਈਆਂ ਹੈਗੀਆਂ, ਲਾਵਾਂਗੇ ਜੀ ਉਹ ਵੀ, ਲੇਟ ਹੋ ਗਏ ਇਸ ਵਾਰ ਆਪਾਂ।
ਬਾਹਰ ਬਾੜੀ ਨੂੰ ਪਾਣੀ ਲਾਉਣ ਤੋਂ ਬਾਅਦ ਇਹ ਆਪਾਂ ਅੰਦਰਲੀ ਬਾੜੀ ਨੂੰ ਲੱਗ ਗਏ ਸੀ ਜੀ ਪਾਣੀ ਲਾਉਣ। ਇਹ ਜੀ ਪਹਿਲੀ ਕਿਆਰੀ 'ਚ ਛੱਡਿਆ ਆਪਾਂ। ਅੰਦਰ ਘਰ ਵਾਲੀ ਮੋਟਰ ਤੋਂ ਹੀ ਲੱਗਦਾ ਜੀ। ਇਹ ਕੜੀ ਪੱਤਾ ਲਾਇਆ ਹੋਇਆ ਜੀ ਆਪਣਾ, ਪਿਛਲੀ ਗਰਮੀ 'ਚ ਲਾਇਆ ਸੀ, ਹੁਣ ਵਧੀਆ ਪੱਤੇ ਕੱਢੇ ਨੇ ਨੇ। ਇੱਧਰੋਂ ਹਜੇ ਰਹਿੰਦਾ ਜੀ ਸਾਰੀ ਬਾੜੀ ਨੂੰ ਪਾਣੀ ਲਾਉਣ ਵਾਲਾ। ਇਹ ਆਲੂ ਬੁਖਾਰਾ ਹੈ, ਸਾਹਮਣੇ ਨਿੰਬੂ ਹੈ ਜੀ, ਇਹ ਚੀਕੂ ਹੈ ਤੇ ਅਮਰੂਦ ਲੱਗਿਆ ਹੋਇਆ ਜੀ। ਕਈ ਬੂਟੇ ਸੁੱਕ ਗਏ ਨੇ ਜੀ, ਆੜੂ ਲੱਗਿਆ ਹੋਇਆ ਸੀ ਉਹ ਸੁੱਕ ਗਿਆ, ਬਹੁਤ ਵਧੀਆ ਆੜੂ ਲੱਗਦੇ ਸੀ ਉਹਨੂੰ। ਇੱਕ ਇੱਥੇ ਕਿੰਨੂਆਂ ਦਾ ਬੂਟਾ ਸੀ, ਉਹ ਵੀ ਸੁੱਕ ਗਿਆ। ਫਿਰ ਆਪਾਂ ਲੱਗ ਗਏ ਸੀਗੇ ਜੀ ਸਬਜ਼ੀ ਬਣਾਉਣ। ਸਬਜ਼ੀ ਬਣਾਵਾਂਗੇ ਆਪਾਂ ਆਲੂ ਮਟਰ। ਪਹਿਲਾਂ ਆਪਾਂ ਤੇਲ ਪਾ ਕੇ ਜੀਰਾ ਪਾ ਲਿਆ ਤੇ ਪਿਆਜ਼ ਤੇ ਹਰੀਆਂ ਮਿਰਚਾਂ ਪਾ ਲਈਆਂ ਨੇ ਜੀ ਪੀਸ ਕੇ। ਤਰੀ ਵਾਲੀ ਸਬਜ਼ੀ ਦੇ ਵਿੱਚ ਮਸਾਲਾ ਪੀਸ ਕੇ ਪਾਉਣੇ ਹੁੰਦੇ ਜੀ, ਤਾਂ ਕਿ ਤਰੀ ਗਾੜੀ ਹੋ ਜੇ। ਸੁੱਕੀ ਸਬਜ਼ੀ ਨੂੰ ਤਾਂ ਕੱਟ ਕੇ ਤੜਕਾ ਲਾ ਲੈਂਦੇ ਹਾਂ। ਇਹ ਟਮਾਟਰ ਪੀਸ ਲਏ ਨੇ, ਇਹ ਪਾ ਲਾਂਗੇ ਜੀ ਵਿੱਚ। ਅਦਰਕ ਤੇ ਹਰੀ, ਸੌਰੀ ਜੀ, ਅਦਰਕ ਤੇ ਲਸਣ ਦਾ ਪੇਸਟ ਪਾਵਾਂਗੇ। ਅੱਜ ਦਾਲ ਥੋੜ੍ਹੀ ਜਿਹੀ ਆਪਾਂ ਸਬਜ਼ੀ ਜ਼ਿਆਦਾ ਬਣਾਈ ਸੀ ਜੀ, ਬੱਚੇ ਆਏ ਹੋਏ ਨੇ ਛੁੱਟੀਆਂ ਕਰਕੇ, ਰਿਸ਼ਤੇਦਾਰ ਆਏ ਹੋਏ ਨੇ। ਇਹ ਪਾ ਲਾਂਗੇ ਜੀ ਲਸਣ ਤੇ ਅਦਰਕ ਦਾ ਪੇਸਟ ਜਿਹੜਾ ਆਪਾਂ ਬਣਾਇਆ ਸੀ। ਪੰਦਰਾਂ ਦਿਨ ਹੋ ਗਏ ਜੀ ਹੋਣਗੇ ਜੀ ਇਹਨੂੰ ਬਣੇ ਨੂੰ, ਬਿਲਕੁਲ ਵਧੀਆ ਪਿਆ, ਬਿਲਕੁਲ ਨਹੀਂ ਖਰਾਬ ਹੁੰਦਾ ਇਹ। ਤੁਸੀਂ ਵੀ ਐਵੇਂ ਬਣਾ ਕੇ ਰੱਖ ਸਕਦੇ ਹੋ। ਟਮਾਟਰ ਵੀ ਆਪਾਂ ਪਾ ਲਏ ਨੇ ਵਿੱਚ ਤੇ ਉੱਧਰ ਆਪਣਾ ਦੁੱਧ ਰੱਖਿਆ ਹੋਇਆ ਪਰਲੀ ਸਾਈਡ ਤੇ ਉਬਾਲੀ ਆਉਣ ਲਈ। ਇਹ ਲੂਣਦਾਨੀ ਦੇ ਵਿੱਚ ਪਾਉਣ ਵਾਲੀ ਸੀਗੀ ਜੀ ਹਲਦੀ ਮਿਰਚਾਂ ਵਗੈਰਾ, ਉਹ ਪਾ ਲਾਂਗੇ ਆਪਾਂ। ਜਿੰਨੇ ਟਾਈਮ ਦੇ ਵਿੱਚ ਆਪਣਾ ਤੜਕਾ ਭੁੱਜਦਾ ਤੇ ਆਪਾਂ ਲੂਣਦਾਨੀ ਦੇ ਵਿੱਚ ਮਸਾਲੇ ਪਾ ਲੈਂਦੇ ਹਾਂ। ਹਲਦੀ, ਮਿਰਚ ਤੇ ਲੂਣ ਤਿੰਨੇ ਚੀਜ਼ਾਂ ਪਾਉਣ ਵਾਲੀਆਂ ਸੀਗੀਆਂ, ਤਿੰਨੇ ਪਾ ਲਾਂਗੇ ਜੀ। ਕੁਛ ਆਪਾਂ ਹਰੀਆਂ ਮਿਰਚਾਂ ਪਾ ਲੈਂਦੇ ਹੁੰਦੇ ਹਾਂ ਜੀ ਤੇ ਕੁਛ ਲਾਲ ਮਿਰਚ ਪਾ ਲੈਂਦੇ ਹਾਂ। ਤਰੀ ਵਾਲੀ ਸਬਜ਼ੀ ਹੁੰਦੀ ਹੈ ਜਿਹੜੀ, ਲਾਲ ਮਿਰਚ ਪਾਏ ਬਿਨਾਂ ਉਹਦੀ ਕਲਰ ਜਿਹਾ ਨਹੀਂ ਸੋਹਣਾ ਆਉਂਦਾ ਹੈਗਾ ਜੀ। ਚਾਹੇ ਥੋੜ੍ਹੀ ਜਿਹੀ ਪਾਈਏ ਆਪਾਂ, ਉਹਦੇ ਨਾਲ ਕਲਰ ਸੋਹਣਾ ਹੋ ਜਾਂਦਾ ਹੈ। ਜਾਂ ਫਿਰ ਜੇ ਹਰੀਆਂ ਹੀ ਵੱਧ ਪਾਉਂਦੇ ਹਾਂ ਤਾਂ ਦੇਗੀ ਮਿਰਚ ਪਾ ਲੈਂਦੇ ਹਾਂ ਜੀ ਥੋੜ੍ਹੀ ਜਿਹੀ ਨਾਲ, ਉਹਦੇ ਨਾਲ ਕਲਰ ਸੋਹਣਾ ਹੋ ਜਾਂਦਾ ਹੈ। ਸੋਹਣੀ ਲੱਗਦੀ ਹੈ ਜਿਹੜੀ ਉਹ ਚੀਜ਼, ਸਵਾਦ ਵੀ ਲੱਗਦੀ ਹੈ। ਜਿਹੜੀ ਅੱਖਾਂ ਨੇ ਨਾ ਖਾਧੀ, ਕਹਿੰਦੇ ਮੂੰਹ ਨੇ ਕੀ ਖਾਣੀ ਹੈ ਜੀ। ਜੇ ਅੱਖਾਂ ਨੂੰ ਦੇਖਣ ਨੂੰ ਨਹੀਂ ਚੰਗੀ ਲੱਗੂਗੀ ਚੀਜ਼, ਫਿਰ ਉਹ ਖਾਣ ਨੂੰ ਵੀ ਸਵਾਦ ਨਹੀਂ ਲੱਗਦੀ।
ਹਰੀ ਮਿਰਚ ਤਾਂ ਚੰਗੀ ਹੈ ਜੀ, ਖਾਣੀ ਚਾਹੀਦੀ ਹੈ ਜ਼ਰੂਰ, ਪਰ ਆਪਾਂ ਕਲਰ ਕਰਕੇ ਥੋੜ੍ਹੀ ਜਿਹੀ ਪਾ ਲੈਂਦੇ ਹੁੰਦੇ ਲਾਲ, ਜਾਂ ਫਿਰ ਆਪਾਂ ਦੇਗੀ ਮਿਰਚ ਵਰਤ ਲੈਂਦੇ ਹਾਂ ਜੀ, ਉਹ ਲਿਆ ਕੇ ਰੱਖੀ ਹੁੰਦੀ ਹੈ। ਇਹ ਆਲੂ ਕੱਟ ਲਏ ਸੀ ਆਪਾਂ, ਧੋ ਕੇ ਰੱਖੇ ਹੋਏ ਨੇ ਜੀ ਦੋ ਤਿੰਨ ਪਾਣੀਆਂ ਨਾਲ, ਤੇ ਮਟਰ ਵੀ ਧੋ ਕੇ ਰੱਖ ਲਏ ਨੇ। ਮਸਾਲਾ ਆਪਣਾ ਭੁੱਜ ਗਿਆ ਜੀ। ਲੂਣ ਮਿਰਚ ਹਲਦੀ ਪਾ ਲਾਂਗੇ ਇਹਦੇ ਵਿੱਚ, ਇਹ ਪਾ ਲਾਂਗੇ ਜੀ ਆਪਾਂ ਸਵਾਦ ਅਨੁਸਾਰ। ਤਰੀ ਵਾਲੀ ਸਬਜ਼ੀ ਦੇ ਵਿੱਚ ਮਿਰਚ ਥੋੜ੍ਹੀ ਜਿਹੀ ਘੱਟ ਹੀ ਰੱਖਦੇ ਹੁੰਦੇ ਆ ਜੀ, ਸੁੱਕੀ ਸਬਜ਼ੀ ਦੇ ਵਿੱਚ ਤਾਂ ਵੱਧ ਵੀ ਚੱਲ ਜਾਂਦੀ ਹੈ। ਥੋੜ੍ਹਾ ਜਿਹਾ ਪਾ ਲਿਆ, ਉਸ ਤੋਂ ਬਾਅਦ ਆਪਾਂ ਪਾਣੀ, ਮਸਾਲੇ ਭੁੱਜ ਜਾਣਗੇ ਚੰਗੀ ਤਰ੍ਹਾਂ। ਥੋੜ੍ਹਾ ਜਿਹਾ ਟਾਈਮ ਸੇਕ ਲਵਾਵਾਂਗੇ ਮਸਾਲੇ ਨੂੰ ਆਪਾਂ, ਫਿਰ ਆਲੂ ਮਟਰ ਪਾਵਾਂਗੇ ਵਿੱਚ। ਇਹ ਪਾ ਲਏ ਨੇ ਜੀ ਆਲੂ, ਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ ਜੀ ਸਾਈਡ ਤੇ। ਤੜਕਾ ਤਿਆਰ ਹੁੰਦੇ ਹੁੰਦੇ ਆਪਾਂ ਆਟਾ ਗੁੰਨ ਕੇ ਰੱਖ ਲਿਆ, ਸੈੱਟ ਹੋ ਜਾਊਗਾ। ਆਲੂ ਤੇ ਮਟਰ ਦੋਨੇ ਚੀਜ਼ਾਂ ਪਾ ਲਾਂਗੇ ਆਪਾਂ ਮਸਾਲੇ ਦੇ ਵਿੱਚ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤਾਂ ਕਿ ਇਹਨਾਂ ਦੇ ਵਿੱਚ ਲੂਣ ਮਿਰਚ ਰਚ ਜੇ ਚੰਗੀ ਤਰ੍ਹਾਂ, ਤੇ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਫਿਰ ਪਾਣੀ ਪਾਵਾਂਗੇ ਉਸ ਤੋਂ ਬਾਅਦ। ਇਹ ਪਾਣੀ ਆਪਾਂ ਉੱਪਰ ਰੱਖ ਲਿਆ ਸੀ ਗਰਮ ਹੋਣ ਲਈ, ਹੁਣ ਇਹ ਪਾਣੀ ਪਾ ਦਾਂਗੇ। ਜਿੰਨੀ ਕੁ ਆਪਾਂ ਗਾੜ੍ਹੀ ਪਤਲੀ ਰੱਖਣੀ ਹੈ ਜੀ, ਓਨਾ ਕੁ ਪਾਣੀ ਪਾ ਲਿਆਂਗੇ ਹਿਸਾਬ ਨਾਲ। ਅੱਜ ਦੀ ਵੀਡੀਓ ਇੰਨੀ ਜੀ।